ਪੰਜ ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਗੈਂਗਸਟਰ ਸੁੱਖ ਭਿਖਾਰੀਵਾਲ ਨੂੰ ਭੇਜਿਆ ਗਿਆ ਕੁਰੂਕਸ਼ੇਤਰ ਜੇਲ੍ਹ ਵਾਪਸ। ਗੈਂਗਸਟਰ ਸੁੱਖ ਭਿਖਾਰੀਵਾਲ ਦਾ ਪੰਜ ਦਿਨ ਦਾ ਪੁਲਿਸ ਰਿਮਾਂਡ ਖਤਮ ਹੋਣ ਤੋਂ ਬਾਅਦ ਉਸ ਨੂੰ ਕੁਰੂਕਸ਼ੇਤਰ ਜੇਲ੍ਹ ਵਾਪਸ ਭੇਜ ਦਿੱਤਾ ਗਿਆ ਹੈ। ਭਿਖਾਰੀਵਾਲ ਨੂੰ ਦੀਨਾਨਗਰ ਦੇ ਇੱਕ ਡਾਕਟਰ ਕੋਲ ਦੋ ਕਰੋੜ ਰੁਪਏ ਦੀ ਫਿਰੌਤੀ ਮੰਗਣ ਤੇ ਇੱਕ ਪੁਰਾਣੇ ਮਾਮਲੇ ਵਿੱਚ ਪੁੱਛਗਿੱਛ ਦੇ ਲਈ ਪ੍ਰੋਡਕਸ਼ਨ ਵਾਰੰਟ ਤੇ ਪੁਲਿਸ ਨੇ ਗੁਰਦਾਸਪੁਰ ਲਿਆਂਦਾ ਸੀ। ਗੁਰਦਾਸਪੁਰ ਦੀ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਸ਼ਨੀਵਾਰ ਨੂੰ ਪੰਜ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਸੀ। ਅੱਜ ਉਹ ਰਿਮਾਂਡ ਖਤਮ ਹੋਣ ਤੋਂ ਦੁਬਾਰਾ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਮਾਨਯੋਗ ਅਦਾਲਤ ਵੱਲੋਂ ਉਸ ਨੂੰ ਕੁਰੂਕਸ਼ੇਤਰ ਜੇਲ੍ਹ ਵਾਪਸ ਭੇਜ ਦਿੱਤਾ ਗਿਆ ਹੈ।
ਅੱਜ ਜੀ ਪੇਸ਼ ਕੀਤਾ ਸੀਗਾ ਸੁਖਮੀਤਪਾਲ ਸਿੰਘ ਐਲੀਅਸ ਸੁੱਖ ਭਿਖਾਰੀਵਾਲ ਨੂੰ ਕੋਰਟ ਦੇ ਵਿੱਚ, ਮਾਨਯੋਗ ਅਦਾਲਤ ਸ਼ਾਹ ਜੋਗਿੰਦਰ ਸਿੰਘ ਜੀਐਮਆਈਸੀ ਗੁਰਦਾਸਪੁਰ, ਜਿਹੜੇ ਇੰਚਾਰਜ ਨੇ ਦੀਨਾਨਗਰ ਥਾਣੇ ਦੇ, ਤੇ ਇਹਨਾਂ ਨੂੰ ਪ੍ਰੋਡਿਊਸ ਕੀਤਾ ਸੀ। ਅੱਜ ਪੰਜ ਦਿਨ ਦਾ ਉਹਦਾ ਪੁਲਿਸ ਰਿਮਾਂਡ ਸੀਗਾ। ਉਸ ਤੋਂ ਬਾਅਦ ਅੱਜ ਖਤਮ ਹੋਣ ਤੇ ਪੇਸ਼ ਕੀਤਾ ਗਿਆ ਪੁਲਿਸ ਵੱਲੋਂ ਤੇ ਸੁਖਮੀਤ ਪਾਲ ਨੂੰ ਅੱਜ ਜੁਡੀਸ਼ੀਅਲ ਰਿਮਾਂਡ ਕਰਤਾ। Now he has been sent to Kurukshetra jail in judicial custody ਤੇ ਇੱਕ ਬਾਰਾਂ ਪੈ ਗਈ ਆ ਡੇਟ।
ਕਿਹੜੇ ਕੇਸ ਨਾਲ
ਇਹ ਜੀ ਲਿਆਂਦਾ ਸੀ, ਦੋ ਕਰੋੜ ਦੀ ਕਿਸੇ ਨੇ ਫਿਰੌਤੀ ਮੰਗੀ ਸੀ, ਉਸ ਕੇਸ ਨੂੰ ਪੁੱਛਗਿੱਛ ਲਈ ਲਿਆਂਦਾ ਸੀ।
ਠੀਕ।